ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਰਸਟ ਕਲੈਕਸ਼ਨਾਂ ਜਿਹੜੀਆਂ ਨੇ ਸਿੰਗਲ ਕਲਰ ਦੇ ਵਿੱਚ, ਉਹ ਪਾੜਾ ਡਿਜ਼ਾਈਨਰ ਸ਼ਰਟ ਆਏਗੀ। ਇਹਦੇ ਵਿੱਚ ਕਲਰ ਜਿਹੜਾ ਆਏਗੀ ਉਹ ਫਿਲਹਾਲ ਸਿੰਗਲ ਹੀ ਆਇਆ ਹੈ। ਬਹੁਤ ਸੋਹਣਾ ਸੂਟ ਹੈ। ਸੈਕਿੰਡ ਕਲੈਕਸ਼ਨ ਕਰਾਚੀ ਸਟਾਈਲ ਦੇ ਸੂਟ ਆਏ ਨੇ ਜੀ, ਗੋਟਾ ਪੱਟੀ ਹੈਂਡਮੇਡ ਕਲੈਕਸ਼ਨਾਂ ਨੇ ਸਾਰੀਆਂ ਇਹ। ਫੈਬਰਿਕ ਜਿਹੜਾ ਹੈ ਤੁਹਾਨੂੰ ਸ਼ਿਫੋਨ ਦੀ ਸ਼ਰਟ ਦਾ ਫੈਬਰਿਕ ਮਿਲੇਗਾ, ਬਾਟਮ ਜਿਹੜਾ ਹੈ ਉਹ ਸ਼ੈਂਟੂਨ ਦਾ ਮਿਲੇਗਾ। 1899 ਰੁਪਏ ਦਾ ਰੇਟ ਹੈ। ਸ਼ਰਟ ਦੁਪੱਟਾ ਜਿਹੜੀ ਦੋਨੋਂ ਨੇ ਚੀਜ਼ਾਂ ਉਹ ਤੁਹਾਨੂੰ ਸ਼ਿਫੋਨ ਦੀਆਂ ਮਿਲਣਗੀਆਂ। ਬਾਟਮ ਪਲੇਨ ਆਏਗਾ, ਉਹ 2.5 ਮੀਟਰ ਦਾ, ਉਹ ਤੁਹਾਨੂੰ ਸ਼ੈਂਟੂਨ ਦਾ ਮਿਲੇਗਾ। ਗੋਟਾ ਪੱਟੀ ਵਰਕ ਹੈ, ਹੈਂਡ ਵਰਕ ਹੈ, ਸਾਰਾ ਹੈਂਡਮੇਡ ਕਲੈਕਸ਼ਨ ਨੇ। 1900 ਦੇ ਵਿੱਚ ਤੁਹਾਨੂੰ ਜਿਹੜੀ ਇਹ ਕਲੈਕਸ਼ਨਾਂ ਨੇ ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦੀਆਂ ਹੈਂਡਮੇਡ ਵਾਲੀਆਂ ਕਲੈਕਸ਼ਨਾਂ, ਗੋਟਾ ਪੱਟੀ ਵਰਕ ਵਾਲੀਆਂ ਤੁਹਾਡੇ ਘਰ ਤੱਕ ਪਹੁੰਚਣਗੀਆਂ। ਸ਼ਿਪਿੰਗ ਚਾਰਜਸ ਜਿਹੜਾ ਇਹਨਾਂ ਸੂਟਾਂ 'ਤੇ ਉਹ ਫ੍ਰੀ ਫ੍ਰੀ ਹੈ। ਬਾਕੀ ਇਹਨਾਂ ਬਾਰੇ ਤੁਸੀਂ ਕੋਈ ਹੋਰ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਟੌਪ ਜਿਹੜੀ ਆਏਗੀ ਗੋਟਾ ਵਿੱਚ ਆਏਗੀ, ਆਲ ਓਵਰ ਐਮਬ੍ਰੋਇਡਰੀ ਹੈ ਤੇ ਇਨਰ ਤੁਹਾਨੂੰ ਨਾਲ ਮਿਲੇਗੀ ਇਹਦੇ। ਬਾਟਮ ਹੈਵੀ ਸਿਲਕ ਵਿੱਚ, ਦੁਪੱਟਾ ਗੋਟਾ ਦੇ ਆਲ ਓਵਰ ਵਰਕ ਦੇ ਵਿੱਚ। 890 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਉਹ 15 ਨੇ, ਸਾਰੇ ਹੀ ਰੰਗ ਜਿਹੜੇ ਇੱਥੇ ਕੀ ਮੇਰੇ ਕੋਲ ਅਵੇਲੇਬਲ ਨੇ। ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ ਹੈ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਸੂਟ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਚਾਰ ਰੰਗਾਂ ਦੇ ਵਿੱਚ ਡਾਰਕ ਟੋਨ ਦੇ ਵਿੱਚ ਮਸਲੀਨ ਸਿਲਕ ਵੈਰੀ ਫਾਈਨ, ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ 1220 ਰੁਪਿਆਂ ਦੇ ਵਿੱਚ ਬਹੁਤ ਜ਼ਿਆਦਾ ਪਿਆਰੇ ਸੂਟ ਆਏ ਨੇ। ਰੰਗ ਬਹੁਤ ਸੋਹਣੇ ਨੇ ਇਹਨਾਂ ਵਿੱਚ, ਡਿਜ਼ਾਈਨ ਬੜਾ ਪਿਆਰਾ ਹੋਇਆ ਹੈ। ਕਲਰ ਜਿਹੜੇ ਵੀ ਸੂਟਾਂ ਵਿੱਚ ਜਿੰਨੇ ਜਿੰਨੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਤੋਂ ਇਲਾਵਾ ਹੋਰ ਇਹਨਾਂ ਸੂਟਾਂ ਵਿੱਚ ਰੰਗ ਨਹੀਂ ਹੈਗੇ। 1520 ਰੁਪਿਆਂ ਦੇ ਵਿੱਚ ਪਿਓਰ ਰਿਓਨ ਕਾਟਨ ਵਿੱਚ ਡਿਜ਼ਾਈਨਰ ਸ਼ਰਟ, ਡਿਜ਼ਾਈਨਰ ਦੁਪੱਟਾ, ਸ਼ੈਂਟੂਨ ਦਾ ਬਾਟਮ ਆਏਗਾ। ਸਿੰਗਲ ਕਲਰ ਵਿੱਚ ਜਿਹੜੀ ਇਹ ਕਲੈਕਸ਼ਨ ਫਿਲਹਾਲ ਆਈ ਹੈ ਸਾਡੇ ਕੋਲ। ਪਿਓਰ ਜਿਹੜਾ ਮਲਮਲ ਚੰਦੇਰੀ ਡਿਜ਼ਾਈਨਰ ਸ਼ਰਟ ਆਈ ਹੈ, ਬਾਟਮ ਸ਼ੈਂਟੂਨ ਦਾ ਆਏਗਾ, ਡਿਜ਼ਾਈਨਰ ਸੇਮ ਫੈਬਰਿਕ ਦੇ ਵਿੱਚ ਦੁਪੱਟਾ ਆਏਗਾ। ਇਹਦੇ ਵਿੱਚ ਚਾਰ ਰੰਗ ਨੇ। 1850 ਰੁਪਏ ਇਹਨਾਂ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਸਾਰਿਆਂ ਹੀ ਸੂਟਾਂ ਦੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਫ੍ਰੀ ਨੇ। 890 ਰੁਪਿਆਂ ਦੇ ਵਿੱਚ ਪਿਓਰ ਕਾਟਨ ਦੀ ਕਲੈਕਸ਼ਨ ਆਈ ਹੈ ਚਾਰ ਰੰਗਾਂ ਦੇ ਵਿੱਚ। ਰੰਗ ਇਹਦੇ ਵਿੱਚ ਜਿਹੜੇ ਆਏ ਨੇ ਚਾਰ ਨੇ, ਬਾਟਮ ਪਲੇਨ ਆਏਗਾ। ਮਸਲੀਨ ਕਾਟਨ ਦੇ ਡਿਜੀਟਲ ਪ੍ਰਿੰਟ ਦੇ ਨਾਲ ਸ਼ਰਟ ਦਾ ਫੈਬਰਿਕ ਹੈ, ਬਾਟਮ ਰਿਓਨ, ਦੁਪੱਟਾ ਫੁੱਲ ਪਿਓਰ ਦਾ ਆਏਗਾ। 1700 ਰੁਪਏ ਦਾ ਰੇਟ ਹੈ। ਇਹਦੇ ਜਿਹੜਾ ਦੁਪੱਟਾ ਤੁਹਾਨੂੰ ਮਿਲੇਗਾ ਪਿਓਰ ਦਾ ਮਿਲੇਗਾ ਤੇ ਪਿਓਰ ਨੂੰ ਜਿਹੜੇ ਆ ਕਿ ਸਾਰੀਆਂ ਭੈਣਾਂ ਬਹੁਤ ਜ਼ਿਆਦਾ ਪਸੰਦ ਕਰਦੀਆਂ ਨੇ, ਪਿਓਰ ਦੇ ਫੈਬਰਿਕ ਦੇ ਦੁਪੱਟੇ ਹੋਣ ਜਾਂ ਪਿਓਰ ਦੇ ਸੂਟ ਹੋਣ। ਫਿਲਹਾਲ ਜਿਹੜੀ ਅੱਜ ਦੀ ਵੀਡੀਓ ਵਿੱਚ ਮੈਂ ਕਲੈਕਸ਼ਨ ਐਡ ਕੀਤੀਆਂ ਨੇ ਉਹ ਸਾਰੀਆਂ ਹੀ ਅਵੇਲੇਬਲ ਨੇ। ਰੇਟ ਮੈਂ ਸਭ 'ਤੇ ਕੋਸ਼ਿਸ਼ ਕੀਤੀ ਹੈ ਕਿ ਦੱਸ ਦਿਆਂ, ਅਗਰ ਕਿਸੇ ਦੇ ਰਹਿ ਜਾਣ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜਿਸ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ। ਅੱਜ ਦੀਆਂ ਕਲੈਕਸ਼ਨਾਂ ਸਾਰੀਆਂ ਜਿੰਨੀਆਂ ਵੀ ਨੇ ਇਸੇ ਰੇਟ ਦੇ ਵਿੱਚ ਅਵੇਲੇਬਲ ਨੇ। ਤੁਸੀਂ ਸੂਟ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.